ਅੱਜ ਆਪਾਂ ਬਣਾ ਰਹੇ ਹਾਂ ਟਮਾਟਰ ਨਾਲ ਬਹੁਤ ਹੀ ਕ੍ਰਿਸਪੀ ਚਿਪਸ। ਗਰਮੀਆਂ ਦੀਆਂ ਛੁੱਟੀਆਂ ਆ ਗਈਆਂ, ਬੱਚੇ ਕੁਛ ਨਾ ਕੁਛ ਲਿਆਉਂਦੇ ਰਹਿੰਦੇ ਆ ਦੁਕਾਨਾਂ ਤੋਂ। ਬਜ਼ਾਰੂ ਚੀਜ਼ਾਂ ਖਾਣ ਨਾਲ ਫਿਰ ਬਿਮਾਰ ਵੀ ਹੁੰਦੇ ਆ। ਇਹਦੇ ਨਾਲੋਂ ਚੰਗਾ ਵੀ ਜੇ ਆਪਾਂ ਘਰੇ ਹੀ ਬਣਾ ਕੇ ਤਿਆਰ ਕਰਕੇ ਦੇਈਏ ਬੱਚਿਆਂ ਨੂੰ, ਤੇ ਸਿਰਫ ਇੱਕ ਟਮਾਟਰ ਨਾਲ ਇਹ ਰੈਸਪੀ ਬਣ ਜਾਣੀ ਆ, ਚਿਪਸ ਬਣ ਜਾਣਗੇ ਕ੍ਰਿਸਪੀ ਕ੍ਰਿਸਪੀ ਉਹ ਵੀ। ਤੇ ਮੈਂ ਤੁਹਾਡਾ ਆਪਣੇ ਚੈਨਲ ਤੇ ਸਵਾਗਤ ਕਰਦੀ ਹਾਂ। ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਹੁਣ ਆਪਾਂ ਕਰਦੇ ਹਾਂ ਸਟਾਰਟ। ਮੈਂ ਇੱਥੇ ਲਏ ਆ ਚਾਰ ਟਮਾਟਰ, ਉਹ ਥੋੜ੍ਹੇ ਜਿਹੇ ਵੱਡੇ ਜਿਹਦੇ ਵਿੱਚ ਗੁੱਦ ਜੀ ਜ਼ਿਆਦਾ ਹੋਵੇ, ਵੀ ਪਾਣੀ ਨਾ ਜ਼ਿਆਦਾ ਹੋਵੇ। ਤੇ ਇਹਨਾਂ ਨੂੰ ਵਿਚਾਲਿਓਂ ਇਸ ਤਰ੍ਹਾਂ ਕੱਟ ਲੈਣਾ ਆ। ਫਿਰ ਮੈਂ ਇਹਨਾਂ ਨੂੰ ਕਰੂੰਗੀ ਕੱਦੂਕਸ। ਤੁਸੀਂ ਇਹਨਾਂ ਨੂੰ ਮਿਕਸੀ ਦੇ ਵਿੱਚ ਵੀ ਪੀਸ ਸਕਦੇ ਹੋਗੇ। ਇਹਦਾ ਤੁਸੀਂ ਭੁੱਲ ਹੀ ਜਾਓਗੇ ਬਾਜ਼ਾਰ ਤੋਂ ਲਿਆਉਣੇ, ਜੇ ਤੁਸੀਂ ਇੱਕ ਵਾਰ ਘਰੇ ਬਣਾ ਕੇ ਦੇਖੋਗੇ ਨਾ, ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ ਤੇ ਬੱਚੇ ਵੀ ਸ਼ੌਂਕ ਨਾਲ ਖਾਂਦੇ ਆ ਇਹਨਾਂ ਨੂੰ। ਤੇ ਜਦੋਂ ਆਪਾਂ ਇਸ ਨੂੰ ਕੱਦੂਕਸ ਕਰ ਲਿਆ, ਫਿਰ ਇਹਨੂੰ ਆਪਾਂ ਛਾਣਨਾ ਹੈ। ਜੇ ਤੁਸੀਂ ਮਿਕਸੀ ਦੇ ਵਿੱਚ ਵੀ ਕਰਦੇ ਹੋ ਤਾਂ ਵੀ ਇਹਨੂੰ ਛਾਣਨਾ ਹੈ, ਕਿਉਂਕਿ ਫਿਰ ਇਹਦੇ ਵਿੱਚ ਛਿਲਕ ਜਾਂ ਬੀ ਵਗੈਰਾ ਉਹ ਨਾ ਆਉਣ। ਫਿਰ ਆਪਾਂ ਜਦੋਂ ਬਣਾਵਾਂਗੇ ਤਾਂ ਫਿਰ ਸਹੀ ਨਹੀਂ ਬਣਨਾ ਗਾ ਜੇ ਬੀ ਵਗੈਰਾ ਵਿੱਚ ਆ ਗਏ। ਇਸ ਤਰ੍ਹਾਂ ਕਰਕੇ ਮੈਂ ਪੁਣ ਲਿਆ ਇਸ ਤਰ੍ਹਾਂ। ਚਲਦੀ ਚਲਦੀ ਵੀਡੀਓ ਤੋਂ ਸ਼ੇਅਰ ਵੀ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੇਰਾ ਹੌਸਲਾ ਵਧੇ। ਹੁਣ ਆਪਾਂ ਇਹਦੇ 'ਚ ਪਾਉਂਦੇ ਹਾਂ ਕਾਲਾ ਨਮਕ, ਹਲਦੀ ਤੇ ਚਾਟ ਮਸਾਲਾ। ਇਹਨੂੰ ਮਿਕਸ ਕਰ ਲੈਣਾ। ਵੈਸੇ ਥੋੜ੍ਹਾ ਪਾਉਣਾ ਹੈ, ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਲਾਸਟ ਤੇ ਫੇਰ ਆਪਾਂ ਪਾਉਣਾ ਇਹਦੇ 'ਚ ਮਸਾਲਾ ਜਿਹਾ ਬਣਾ ਕੇ ਆਪਾਂ ਪਾਵਾਂਗੇ, ਉਹ ਤੁਹਾਨੂੰ ਮੈਂ ਦਿਖਾਉਂਦੀ ਹਾਂ ਫਿਰ। ਹੁਣ ਇਹਦੇ ਵਿੱਚ ਪਾਵਾਂਗੇ ਆਟਾ। ਆਟਾ ਉਸ ਹਿਸਾਬ ਨਾਲ ਹੀ ਪਾਵਾਂਗੇ, ਕੋਈ ਇਹਦੀ ਕੁਆਂਟਿਟੀ ਨਹੀਂ ਹੈਗੀ। ਆਟਾ ਆਪਾਂ ਜਿਸ ਤਰ੍ਹਾਂ ਆਪਣੇ ਕੋਲ ਹੈਗਾ ਇਹ ਹੈ ਨਾ ਟਮਾਟਰ ਦਾ ਮਿਕਸ ਕੀਤਾ ਹੋਇਆ, ਉਹ ਜਿਸ ਤਰ੍ਹਾਂ ਦਾ ਮਤਲਬ ਜਿੰਨਾ ਕੁ ਪਾਣੀ ਸੋਖ ਲਏ ਉਨਾ ਕੁ ਆਟਾ ਆਪਾਂ ਪਾਉਣਾ ਹੈ। ਆਟਾ ਥੋੜ੍ਹਾ ਜਿਹਾ ਸਖਤ ਰੱਖਣਾ, ਜਿਵੇਂ ਆਪਾਂ ਪੂਰੀਆਂ ਦਾ ਰੱਖਦੇ ਹੁੰਦੇ ਹਾਂ। ਇਹ ਮੈਂ ਕਣਕ ਦਾ ਆਟਾ ਪਾਇਆ, ਤੁਸੀਂ ਮੈਦਾ ਵੀ ਪਾ ਸਕਦੇ ਆ, ਪਰ ਕਣਕ ਦੇ ਆਟੇ ਨਾਲ ਜ਼ਿਆਦਾ ਵਧੀਆ ਬਣਦੇ ਆ। ਇਹਨੂੰ ਚੰਗੀ ਤਰ੍ਹਾਂ ਆਪਾਂ ਗੁੰਨ ਲੈਣਾ ਇਸ ਤਰ੍ਹਾਂ। ਥੋੜ੍ਹਾ ਜਿਹਾ ਤੇ ਆਪਾਂ ਘਿਓ ਜਾਂ ਤੇਲ ਪਾਵਾਂਗੇ। ਚੰਗੀ ਤਰ੍ਹਾਂ ਇਹਨੂੰ ਮੁੱਕੀ ਦੇ ਲੈਣੀ ਆ। ਮੁੱਕੀ ਦੇ ਕੇ ਚੰਗੀ ਤਰ੍ਹਾਂ ਗੁੰਨ ਲੈਣਾ ਇਹਨੂੰ ਆਪਾਂ।
ਬਣਾ ਕੇ ਲਾਈਕ ਕਰਕੇ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿਸ ਤਰ੍ਹਾਂ ਦਾ ਬਣਿਆ ਤੁਹਾਡਾ ਹੈ। ਹੁਣ ਇਹਨੂੰ ਕਿਸੇ ਵੀ ਬਰਤਨ ਦੇ ਨਾਲ ਆਪਾਂ ਢੱਕ ਦੇਣਾ ਪੰਜ ਤੋਂ ਸੱਤ ਮਿੰਟ ਦੇ ਲਈ। ਇਸ ਤੋਂ ਬਾਅਦ ਫਿਰ ਆਪਾਂ ਇੱਕ ਵਾਰ ਮੁੱਕੀ ਦੇਵਾਂਗੇ ਤਾਂ ਕਿ ਆਟਾ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਇਸ ਤਰ੍ਹਾਂ ਹੁਣ ਆਪਾਂ ਇਹਦਾ ਕਰਾਂਗੇ ਪੇੜਾ ਵੱਡਾ ਸਾਰਾ। ਇਸ ਤਰ੍ਹਾਂ ਹੁਣ ਆਪਾਂ ਥੋੜ੍ਹਾ ਜਿਹਾ ਆਟਾ ਇੱਥੇ ਛਿੜਕਾਂਗੇ ਤਾਂ ਕਿ ਆਪਣੀ ਜਿਹੜੀ ਰੋਟੀ ਉਹ ਥੱਲੇ ਨਾ ਜੰਮੇ। ਜਿਸ ਤਰ੍ਹਾਂ ਆਪਾਂ ਆਮ ਰੋਟੀ ਵੇਲਦੇ ਹਾਂ, ਉਸ ਤੋਂ ਵੀ ਜ਼ਿਆਦਾ ਪਤਲੀ ਕਰਕੇ ਵੇਲਣੀ ਹੈ ਇਹ। ਜਿੰਨਾ ਹੋ ਸਕੇ ਪਤਲੀ ਰੋਟੀ ਬਣਾਉਣੀ ਹੈ ਅਤੇ ਵੱਡੀ ਵੱਡੀ ਬਣਾ ਲਓ ਤਾਂ ਕਿ ਛੇਤੀ ਬਣ ਜਾਂਦੇ ਆ। ਆਪਾਂ ਤਾਂ ਕੱਟਣਾ ਹੀ ਹੈ। ਫਿਰ ਇਹਨੂੰ ਕਿਸੇ ਫੋਕ ਦੀ ਹੈਲਪ ਦੇ ਨਾਲ ਨਾ ਇਹਦੇ ਵਿੱਚ ਹਲਕੀਆਂ ਹਲਕੀਆਂ ਮੋਰੀਆਂ ਜਿਹੀਆਂ ਕਰ ਲੈਣੀਆਂ ਨੇ ਤਾਂ ਕਿ ਇਹ ਫੁੱਲਣ ਨਾ। ਜਦੋਂ ਆਪਾਂ ਤੇਲ ਜਾਂ ਘਿਓ ਦੇ ਵਿੱਚ ਪਾਵਾਂਗੇ ਨਾ, ਅਤੇ ਉਹ ਫਿਰ ਫੁੱਲਦੇ ਨਹੀਂ ਹੈਗੇ ਜੇ ਇਹਦੇ ਵਿੱਚ ਛੇਦ ਹੋਣਗੇ ਤਾਂ। ਇਸ ਤਰ੍ਹਾਂ ਫਿਰ ਇਹਨੂੰ ਆਪਾਂ ਪੀਜ਼ਾ ਕਟਰ ਦੇ ਨਾਲ ਕੱਟਿਆ ਮੈਂ, ਵੈਸੇ ਆਪਾਂ ਕਰਦ ਨਾਲ ਵੀ ਕੱਟ ਸਕਦੇ ਹਾਂ। ਸੋਹਣੀ ਸੋਹਣੀ ਸ਼ੇਪ ਦੇ ਵਿੱਚ। ਬੱਚੇ ਦੇਖੋ ਕਿੰਨਾ ਖੁਸ਼ ਹੋ ਕੇ ਖਾਂਦੇ ਆ, ਨਾਲੇ ਬਾਜ਼ਾਰ ਦੀਆਂ ਚੀਜ਼ਾਂ ਭੁੱਲ ਜਾਣਗੇ। ਦੂਜੀ ਗੱਲ ਇਹ ਆ ਵੀ ਜਿਸ ਤਰ੍ਹਾਂ ਹੁਣ ਮਹੀਨੇ ਦੀਆਂ ਛੁੱਟੀਆਂ, ਭਾਵੇਂ ਇਕੱਠਾ ਬਣਾ ਕੇ ਇਸ ਨੂੰ ਸਟੋਰ ਕਰ ਲਓ ਅਤੇ ਇਹ ਖਰਾਬ ਨਹੀਂ ਹੁੰਦੇ ਹੈਗੇ। ਮੈਂ ਇਸ ਸ਼ੇਪ ਦੇ ਵਿੱਚ ਕੱਟਿਆ, ਤੁਸੀਂ ਕਿਸੇ ਵੀ ਸ਼ੇਪ ਦੇ ਵਿੱਚ ਕੱਟ ਸਕਦੇ ਹੋ, ਜਿਸ ਤਰ੍ਹਾਂ ਬੱਚੇ ਨੂੰ ਸੋਹਣਾ ਲੱਗੇ। ਇਹ ਤਾਂ ਇੰਨਾ ਕੁ ਕੰਮ ਤਾਂ ਆਪਾਂ ਬੱਚਿਆਂ ਤੋਂ ਵੀ ਕਰਾ ਸਕਦੇ ਹਾਂ। ਇਸ ਤਰ੍ਹਾਂ ਸਾਰੇ ਕੱਟ ਕੇ ਆਪਾਂ ਕਿਸੇ ਪਲੇਟ 'ਚ ਪਾ ਕੇ ਰੱਖ ਲਵਾਂਗੇ। ਫਿਰ ਆਪਾਂ ਗਰਮ ਹੋਣਾ ਧਰ ਦਿਆਂਗੇ ਤੇਲ। ਹੁਣ ਆਪਣਾ ਤੇਲ ਗਰਮ ਹੋ ਚੁੱਕਿਆ ਅਤੇ ਇਸ ਦੇ ਵਿੱਚ ਪਾਵਾਂਗੇ ਆਪਾਂ। ਦੇਖੋ, ਜੇ ਇਹਦੇ ਵਿੱਚ ਛੇਦ ਨਾ ਹੋਣ ਤਾਂ ਫਿਰ ਇਹ ਫੁੱਲ ਜੇ ਜਾਣਗੇ, ਫੁੱਲੇ ਹੋਏ ਫਿਰ ਕ੍ਰਿਸਪੀ ਨਹੀਂ ਬਣਨੇ। ਛੇਦ ਕੀਤੇ ਤਾਂ ਕਰਕੇ ਕ੍ਰਿਸਪੀ ਬਣਨਗੇ। ਇਸ ਤਰ੍ਹਾਂ ਹੁਣ ਇਹ ਬਣ ਕੇ ਤਿਆਰ ਆ। ਦੇਖੋ ਇਧਰ ਕਿੰਨੇ ਸੋਹਣੇ ਲੱਗਦੇ ਆ, ਕਲਰ ਵੀ ਕਿੰਨਾ ਸੋਹਣਾ ਆਇਆ ਇਹਨਾਂ ਦਾ। ਜਮਾਂ ਬਾਜ਼ਾਰ ਵਰਗੇ ਹੀ ਬਣ ਜਾਣਗੇ। ਬਸ ਇਹ ਇੰਨਾ ਕਿ ਆਪਾਂ ਨੂੰ ਵਿਸ਼ਵਾਸ ਹੁੰਦਾ ਕਿ ਆਪਾਂ ਘਰੇ ਬਣਾਏ ਆ ਨਾ, ਵਿੱਚ ਕੋਈ ਮਿਲਾਵਟ ਨਹੀਂ ਹੈਗੀ।
ਹੁਣ ਆਪਾਂ ਥੋੜ੍ਹਾ ਜਿਹਾ ਮਸਾਲਾ ਬਣਾ ਲਈਏ। ਹੁਣ ਆਪਾਂ ਇਹਦੇ 'ਚ ਪਾਉਂਦੇ ਹਾਂ, ਮਸਾਲਾ ਤਿਆਰ ਕਰਦੇ ਹਾਂ। ਮਿਰਚ ਮਸਾਲਾ, ਭੁੰਨਿਆ ਹੋਇਆ ਜੀਰਾ, ਜੀਰੇ ਦਾ ਮਸਾਲਾ, ਕਾਲੀ ਮਿਰਚ, ਨਮਕ ਅਤੇ ਥੋੜ੍ਹਾ ਜਿਹਾ ਕਾਲਾ ਨਮਕ, ਕਿਉਂਕਿ ਲੂਣ ਆਪਾਂ ਨਮਕ ਪਹਿਲਾਂ ਵੀ ਪਾ ਚੁੱਕੇ ਹਾਂ। ਅਤੇ ਇਹਦੇ ਵਿੱਚ ਮੈਗੀ ਮਸਾਲਾ ਹੋਰ ਵੀ ਚਾਰ ਚੰਨ ਲਾਊਗਾ ਟੇਸਟ ਨੂੰ, ਮੈਗੀ ਮਸਾਲਾ। ਬਾਕੀ ਇਹ ਚੀਜ਼ਾਂ ਆਪਣੇ ਘਰਾਂ ਦੇ ਵਿੱਚ ਹੀ ਹੁੰਦੀਆਂ ਹੈ ਨਾ। ਇਹ ਚਾਟ ਮਸਾਲਾ ਘਰਾਂ ਦੇ ਵਿੱਚ ਹੀ ਹੁੰਦੀਆਂ ਇਹ ਚੀਜ਼ਾਂ, ਬਾਜ਼ਾਰੋਂ ਵੀ ਲਿਆਉਣ ਦੀ ਲੋੜ ਨਹੀਂ ਪੈਣੀ ਆਪਾਂ ਨੂੰ, ਕਿਸੇ ਵੇਲੇ ਵੀ ਬਣਾ ਸਕਦੇ ਹਾਂ ਆਪਾਂ। ਦੇਖੋ, ਇਹ ਕਿੰਨਾ ਸੋਹਣਾ ਬਣ ਕੇ ਮਸਾਲਾ ਤਿਆਰ ਹੋ ਗਿਆ, ਖੱਟਾ ਮਿੱਠਾ। ਅਤੇ ਇਹ ਨਾ ਥੋੜ੍ਹੇ ਜਿਹੇ ਗਰਮ ਹੀ ਹੋਣ ਜਦੋਂ ਇਹ ਮਸਾਲਾ ਆਪਾਂ ਇਹਦੇ ਵਿੱਚ ਮਿਕਸ ਕਰਨਾ, ਠੰਡੇ ਨਾ ਹੋਣ, ਫਿਰ ਮਤਲਬ ਨਾਲ ਇਹਦੇ ਵਿੱਚ ਮਿਕਸ ਜਿਹਾ ਨਹੀਂ ਹੋਣਾ ਮਸਾਲਾ ਇਸ ਤਰ੍ਹਾਂ। ਬਾਕੀ ਤੁਸੀਂ ਆਪਣਾ ਟੇਸਟ ਵੀ ਕਰਕੇ ਦੇਖ ਸਕਦੇ ਹੋ ਹੈ ਨਾ, ਜੇ ਘੱਟ ਵੱਧ ਵੀ ਪਾਉਣਾ ਹੋਵੇ ਤਾਂ। ਕਈ ਵਾਰ ਬੱਚੇ ਜ਼ਿਆਦਾ ਚਟਪਟਾ ਖਾਂਦੇ ਆ, ਫਿਰ ਥੋੜ੍ਹਾ ਜਿਹਾ ਜ਼ਿਆਦਾ ਪਾ ਲਓ। ਇਹ ਘੱਟ ਵੱਧ ਤੁਸੀਂ ਆਪਣੀ ਚੋਇਸ ਨਾਲ ਕਰ ਸਕਦੇ ਹੋ। ਦੇਖੋ, ਹੁਣ ਇਹਨੂੰ ਖਾ ਕੇ ਦੇਖੋ, ਬਹੁਤ ਟੇਸਟੀ ਬਣੇ ਆ। ਤੁਸੀਂ ਵੀ ਬਣਾਓ ਇਹ, ਬਹੁਤ ਵਧੀਆ ਲੱਗਦੇ, ਨਾਲੇ ਬੱਚੇ ਘਰੇ ਟਿਕੇ ਰਹਿਣਗੇ ਗਰਮੀਆਂ 'ਚ, ਨਹੀਂ ਤਾਂ ਕਦੇ ਕੁਛ ਖਾਣਾ, ਕਦੇ ਕੁਛ ਖਾਣਾ। ਅਤੇ ਤੁਸੀਂ ਮੈਨੂੰ ਦੱਸਿਓ ਵੀ ਹੋਰ ਵੀ ਇਸ ਤਰ੍ਹਾਂ ਦੀ ਰੈਸਪੀਜ਼ ਮੈਂ ਲਿਆਵਾਂ ਜਾਂ ਨਾ ਲਿਆਵਾਂ। ਧੰਨਵਾਦ।